ਕਿ ਵਿਸਫੋਟਕ ਸਮੱਗਰੀ ਵਰਗੀ ਕੋਈ ਚੀਜ਼ ਹੋ ਸਕਦੀ ਹੈ ਜਿਸ ਤੋਂ ਬਾਅਦ ਅਸਕੇ ਹੋਣੇ ਤੇ ਜਾਂਚ ਪੜਤਾਲ ਟੀਮਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਲ ਪੁਲਿਸ ਵੀ ਉੱਤੇ ਮੌਜੂਦ ਹੈ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਪਿੰਡ ਭਾਮੜੀ ਦੀਆਂ ਜਿੱਥੇ ਕਿ ਇਸ ਵੇਲੇ ਜਾਂਚ ਪੜਤਾਲ ਚੱਲ ਰਹੀ ਹੈ ਤਾਂ ਫਿਲਹਾਲ ਬੰਬ ਨਿਰੋਧਕ ਟੀਮਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਬੰਬ ਵਿਸਫੋਟਕ ਚੀਜ਼ ਇੱਥੇ ਨਾ ਹੋਵੇ ਤਾਂ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਸੋ ਮੇਰੇ ਨਾਲ ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਉਹਨਾਂ ਤੋਂ ਵਧੇਰੇ ਜਾਣਕਾਰੀ ਲਵਾਂਗੇ ਗੁਰਪ੍ਰੀਤ ਜੀ ਕਿਵੇਂ ਦੇਖਦੇ ਹੋ ਇਹ ਜੋ ਜਾਣਕਾਰੀ سامنے ਆ ਰਹੀ ਹੈ ਕਿ ਐਨਆਈਏ ਨੇ chape मारी ਕੀਤੀ ਹੈ ਛੱਪੜ ਦੇ ਵਿੱਚ ਕੋਈ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜਤਾਈ ਗਈ ਹੈ ਜੀ ਮੈਡਮ ਮੈਂ ਦੱਸਣਾ ਚਾਹਵਾਂਗਾ ਕਿ ਇਹ ਜਿਹੜਾ ਮਾਮਲਾ ਐਨਆਈਏ ਦੇ ਵੱਲੋਂ ਅੱਜ ਪਹੁੰਚਿਆ ਜਿਵੇਂ ਵੀ ਇਹ ਪਿੰਡ ਦੇ ਵਿੱਚ ਪਹੁੰਚੇ ਇਸ ਦੇ ਪਿੱਛੇ ਜੇ ਗੱਲ ਕਰੀਏ ਤਾਂ 3 ਦਿਨ ਪਹਿਲਾਂ ਹੀ ਇਸੇ ਇਲਾਕੇ ਹਰਗੋਬਿੰਦਪੁਰ ਇਲਾਕੇ ਤੇ ਪਿੰਡ ਭੈਣੀ ਬਾਂਕਰ ਤੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ ਸਹੀ ਨਾਂ ਦੱਸਿਆ ਜਾ ਰਿਹਾ ਉਹਦਾ ਔਰ ਉਸੇ ਦੀ ਨਿਸ਼ਾਨਦੇਹੀ ਦੀ ਅੱਜ ਜਿਵੇਂ ਹੀ ਇਹ ਟੀਮ ਪਹੁੰਚੀ ਤਾਂ ਇੱਕ ਦੇਖਦੇ ਹੀ ਦੇਖਦੇ ਉੱਥੇ ਕੁਛ ਹੀ 10 ਮਿੰਟ ਬਾਅਦ ਜਿਹੜਾ ਕੋਈ ਕਰੀਬ 200 ਮੀਟਰ ਦਾ ਏਰੀਆ ਜਿਹੜਾ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਲੋਕਲ ਪੁਲਿਸ ਵੱਲੋਂ ਬਟਾਲਾ ਪੁਲਿਸ ਵੱਲੋਂ ਉੱਥੇ ਤਨਾਤੀ ਕੀਤੀ ਗਈ ਉਸ ਤੋਂ ਬਾਅਦ ਮੈਡੀਕਲ ਟੀਮਾਂ ਵੀ ਪਹੁੰਚਦੀਆਂ ਪੰਪ ਤੇ ਰੋਜ਼ ਦੇ ਟੀਮਾਂ ਵੀ ਪਹੁੰਚਦੀਆਂ ਇਤੋਂ ਤੱਕ ਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚਦੀ ਹੈ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਕੋਈ ਵਿਸਫੋਟਕ ਸਮਗਰੀ ਹੋ ਸਕਦੀ ਹੈ ਕੋਈ ਵਿਸਫੋਟਕ ਸਮਗਰੀ ਜਿਹੜੀ ਹੈ ਇੱਕ ਛੱਪੜ ਹੈ ਔਰ ਉਹਦੇ ਲਾਗੇ ਇੱਕ ਨਿੱਜੀ ਸਕੂਲ ਵੀ ਹੈ ਔਰ ਉਹਦੇ ਉੱਥੇ ਜਿਹੜੀ ਹੈ ਉਹ ਕੋਈ ਵਿਸਫੋਟਕ ਸਮਗਰੀ ਹੋ ਸਕਦੀ ਹੈ ਜਾਂ ਕੋਈ ਬਲਾਸਟ ਹੋਇਆ ਉਹਨੂੰ ਇਹ ਕਹਿ ਸਕਦੇ ਆ ਕਿ ਡਿਸਪੋਜ਼ਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਗੱਲ ਕੀ ਐਨਆਈਏ ਹਮੇਸ਼ਾ ਹੀ ਜਿਹੜੇ ਲਈ ਆਪਣਾ ਕੋਈ ਵੀ ਟਾਸਕ ਲੈਂਦਾ ਤੇ ਕਦੀ ਵੀ ਜਿਹੜਾ ਮੀਡੀਆ ਦੇ ਸਾਹਮਣੇ ਖੋਲ ਕੇ ਕੋਈ ਗੱਲ ਆਂਦੀ ਨਹੀਂ ਹੈ ਔਰ ਐਸੇ ਕੋਈ ਆਂਬਰੇ ਦੇ ਵਿੱਚ ਵੀ ਜੇ ਗੱਲ ਕਰੀਏ ਤਾਂ ਖੋਲ ਕੇ ਕੋਈ ਵੀ ਅਧਿਕਾਰੀ ਜਿਹੜਾ ਉਹ ਕੈਮਰੇ ਦੇ ਸਾਹਮਣੇ ਨਹੀਂ ਕੋਈ ਗੱਲ ਕਰਦੀ ਪਿਆ ਲੇਕਿਨ ਪਟਾਲਾ ਪੁਲਿਸ ਦੇ ਆਲਾ ਅਧਿਕਾਰੀ ਵੀ ਉੱਥੇ ਮੌਜੂਦ ਨੇ ਔਰ ਐਮਆਈਏ ਦੀ ਟੀਮ ਦੇ ਮੈਂਬਰਸ ਹੋਣਾ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਔਰ ਇਹ ਜਿਹੜੀ ਤਿਆਰੀ ਜਿਸ ਤਰੀਕੇ ਦੀ ਤਿਆਰੀ ਉੱਥੇ ਦੇਖਣ ਨੂੰ ਮਿਲੀ ਕਿ ਜਿਹੜੀ ਲੋਕਲ ਪੁਲਿਸ ਹੈ ਜਾਂ 200 ਮੀਟਰ ਦਾ ਏਰੀਆ ਜਿਹੜਾ ਸੀਲ ਕਰ ਦਿੱਤਾ ਗਿਆ ਕਿਸੇ ਨੂੰ ਵੀ ਆਵਾਜਾਈ ਨਹੀਂ ਜਾਂ ਦਿੱਤੀ ਗਈ ਯਾ ਪਹਾੜੀ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਘਰ ਦੇ ਅੰਦਰ ਹੀ ਰਹਿਣ ਦੀ ਆਖਿਆ ਗਿਆ ਜੀ ਗੁਰਪ੍ਰੀਤ ਜੀ ਕੋਈ ਪਤਾ ਲੱਗ ਸਕਿਆ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਇਹ ਨੌਜਵਾਨ ਗ੍ਰਿਫਤਾਰ ਹੋਇਆ ਸੀ ਕਿਉਂਕਿ ਬੰਬ ਵਿਸਫੋਟਕ ਵਰਗੀ ਕੋਈ ਚੀਜ਼ ਹੋਣਾ ਤਾਂ ਇਹ ਨੌਜਵਾਨ ਜੀ ਨੌਜਵਾਨ ਜੋ ਹੈ ਉਹ ਵੀ ਕੋਈ ਸੰਗੀਨ ਜੁਰਮ ਦੇ ਵਿੱਚ ਹੋਇਆ ਹੋਵੇਗਾ ਗ੍ਰਿਫਤਾਰ ਦੇਖੋ ਜਿਹੜੇ NIA ਵੱਲੋਂ ਪਿਛਲੇ ਕਾਫੀ ਦੇਰ ਤੋਂ ਜੇ ਬਾਰਡਰ ਡਿਸਟ੍ਰਿਕਟਸ ਦੀ ਗੱਲ ਕਰੀਏ ਤੇ ਬੜੀ ਕੁਝ ਕ੍ਰਿਮ ਮਿਦਿਆਂ ਤੋਂ ਹੀ ਇੱਕ ਇਨਵੈਸਟੀਗੇਸ਼ਨ ਜਿਹੜੀਆਂ ਵੱਖ-ਵੱਖ ਪਹਿਲੂਆਂ ਤੇ ਕੀਤੀਆਂ ਜਾ ਰਹੀਆਂ ਸੀ ਜਿਹੜੀ ਵਿਦੇਸ਼ੀ ਬੇਟੇ ਜਿਹੜੇ ਨੌਜਵਾਨ ਜਿਹੜੇ ਕੋਈ ਗੈਕਸਲਸ ਨੇ ਉਹ ਕੋਈ ਹਮਲੇ ਹੋਏ ਚਾਹੇ ਉਹ ਗਰਨੇਡ ਹਮਲੇ ਪੁਲਿਸ ਥਾਣਿਆਂ ਦੇ ਨਜ਼ਦੀਕ ਸੀ ਜਾਂ ਕੋਈ ਹੋਰ ਐਸੇ ਹਮਲੇ ਹੋਏ ਹੋਏ ਨੇ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਤਾਂ ਇਹ ਵੱਲੋਂ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ ਔਰ ਇਸੇ ਤੇ ਚੱਲ ਰਿਹਾ ਜੇ ਗੱਲ ਕਰੀਏ ਗੁਰਦਾਸਪੁਰ ਬਟਾਲਾ ਜਾਂ ਇਹਨੇ ਡੇੜਲੇ ਪਿੰਡਾਂ ਦੇ ਵਿੱਚ ਲਗਾਤਾਰ ਹੀ ਐਸੇ ਡੇੜ ਚੱਲਦੇ ਨੇ ਕਈ ਵਾਰ ਦੇਖਣ ਨੂੰ ਮਿਲਿਆ ਕਿ ਕਈ ਐਸੇ ਨੋਜਵਨ ਦੇ ਘਰਾਂ ਦੇ ਵਿੱਚਿਆਂ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਗਏ ਲੇਕਿਨ ਉਦੋਂ ਵੀ ਖੁਲਾਸਾ ਭਾਵੇਂ ਨਹੀਂ ਕੀਤਾ ਗਿਆ ਲੇਕਿਨ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਉਸ ਉਹਨਾਂ ਕੇਸਾਂ ਦੇ ਨਾਲ ਜੁੜੀਆਂ ਦੇਖਣ ਤੋਂ ਮਿਲੀਆਂ ਜਿਹੜੇ ਗ੍ਰੇਨੇਡ ਹਮਲੇ ਹੋਏ ਨੇ ਸ਼ਾਇਦ ਹੋ ਸਕਦਾ ਹੈ ਕਿ ਇਸ ਮਾਮਲੇ ਦਾ ਵੀ ਕੋਈ ਐਸਾ ਹੀ ਪਹਿਲੂ ਹੋਵੇ ਕਿਉਂਕਿ ਹਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਖੁਲਾਸਾ ਤਾਂ ਨਹੀਂ ਕੀਤਾ ਗਿਆ ਲੇਕਿਨ ਇਹ ਜ਼ਰੂਰ ਗੱਲ ਹੈਗੀ ਹੈ ਕਿ ਇੱਕ ਵਿਅਕਤੀ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰੀ ਤੋਂ ਬਾਅਦ ਉਹਦੀ ਨਿਸ਼ਾਨਦੇਹੀ ਤੇ ਉਹਨੂੰ ਵੀ ਨਾਲ ਲਿਜਾ ਕੇ ਉਹਦੀ ਨਿਸ਼ਾਨਦੇਹੀ ਤੇ ਅੱਜ ਜਿਹੜੀ ਹੈ ਇਹ ਜਿਹੜੀ ਕਾਰਵਾਈ ਜਰੀਏ ਚੱਲ ਰਹੀ ਹੈ ਜੀ ਬਹੁਤ ਬਹੁਤ ਸ਼ੁਕਰੀਆ ਗੁਰਪ੍ਰੀਤ ਜੀ ਜਾਣਕਾਰੀ ਦੇਣ ਦੇ ਲਈ ਸੋ ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇਹ ਨੌਜਵਾਨ ਦੀ ਨਿਸ਼ਾਨਦੇਹੀ ਤੇ ਜੋ ਹੈ NIA ਦੀ ਟੀਮ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਪੁੱਜੀ ਹੈ ਜਿੱਥੇ ਕਿ ਸਕੂਲ ਦੇ ਨੇੜੇ ਦੱਸਿਆ ਜਾ ਰਿਹਾ ਕਿ ਕੋਈ ਛੱਪੜ ਹੈ ਤੇ ਛੱਪੜ ਦੇ ਵਿੱਚ ਹੀ ਇਸ ਵਿਅਕਤੀ ਨੇ ਕੋਈ ਵਿਸਫੋਟਕ ਵਰਗੀ ਵਸਤੂ ਜਿਹੜੀ ਲੁਕੋਈ ਹੋਈ ਹੈ ਤੇ ਹੁਣ ਉਸ ਨੂੰ ਹੀ ਲੱਭਣ ਦੀਆਂ ਜੋ ਹੈ ਇੱਥੇ ਕੋਸ਼ਿਸ਼ਾਂ NIA ਦੀ ਟੀਮ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਇਸ ਕਰਕੇ ਪਹਿਲਾਂ ਤੋਂ ਹੀ ਇਲਾਕਾ ਸੀਲ ਕਰ ਦਿੱਤਾ ਗਿਆ ਹੈ ਪੁਲਿਸ ਵੀ ਉੱਥੇ ਤਾਂ ਹੈ ਤੇ ਬਟਾਲਾ ਪੁਲਿਸ ਉਤੇ ਪੁੱਜੀ ਹੋਈ ਹੈ ਉਹਨਾਂ ਦੇ ਵੱਲੋਂ ਵੀ ਐਨਆਈਏ ਦੀ ਟੀਮ ਦੇ ਨਾਲ ਮਿਲ ਕੇ ਜਾਂਚ ਪੜਤਾਲ ਉੱਥੇ ਕੀਤੀ ਜਾ ਰਹੀ ਹੈ ਤਾਂ ਫਿਲਹਾਲ ਇਹ ਪੂਰਾ ਮਾਮਲਾ ਕੀ ਹੈ ਕਿਹੜੇ ਮਾਮਲੇ ਦੇ ਵਿੱਚ ਇਸ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਸ ਦਾ ਨਾਮ ਸੰਨੀ ਦੱਸਿਆ ਜਾ ਰਿਹਾ ਹੈ ਵੀ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਨੌਜਵਾਨ ਹੈ ਪਿੰਡ ਪੈਣੀ ਪਾਂਗੜ ਦਾ ਤਾਂ ਹੁਣ ਕਿਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਹੈ ਫਿਲਹਾਲ ਉਹ ਜਾਣਕਾਰੀ ਐਨਆਈਏ ਦੇ ਵੱਲੋਂ ਨਹੀਂ ਦਿੱਤੀ ਗਈ ਲੇਕਿਨ ਇੱਥੇ ਜ਼ਰੂਰ ਹੈ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਪਿੰਡ ਭਾਮੜੀ ਦੇ ਵਿੱਚ ਜੋ ਹੈ ਐਨਆਈਏ ਦੀ ਟੀਮ ਬਟਾਲਾ ਪੁਲਿਸ ਦੇ ਨਾਲ ਪੁੱਜੀ ਹੋਈ ਹੈ ਤੇ ਸਕੂਲ ਨੇੜੇ ਜੋ ਹੈ ਇੱਕ ਛੱਪੜ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ ਤੇ ਜੋ ਬੰਬ ਵਰਗੀਆਂ ਕਹਿੰ ਲੈ ਕੇ ਵਿਸਫੋਟਕ ਵਰਗੀ ਕੋਈ ਵੀ ਵਸਤੂ ਜਿਹੜੀ ਉੱਥੇ ਹੋਣ ਦੀ ਸੰਭਾਵਨਾ ਹੈ ਉਸ ਨੂੰ ਲੈ ਕੇ ਜਾਂਚ ਜਾਰੀ ਹੈ ਇਥੇ ਦਰਸਲ ਬੰਬ ਵਿਸਫੋਟਕ ਸਮੱਗਰੀ ਹੋਣ ਦੀ ਜਿਹੜੀ ਸੰਭਾਵਨਾ ਮਿਲਦੀ ਹੈ ਤੇ ਉਸ ਤੋਂ ਬਾਅਦ ਦੱਸਿਆ ਕਿ NIA ਦੇ ਵੱਲੋਂ ਜੋ ਹੈ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਦਰਸਲ ਗੁਰਦਾਸਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਇਥੇ ਵਿਸਫੋਟਕ ਸਮੱਗਰੀ ਹੋਣ ਦੀ ਖਬਰ ਸਾਹਮਣੇ ਆਂਦੀ ਹੈ ਦਰਸਲ ਇੱਕ ਸਕੂਲ ਦੇ ਨੇੜੇ ਕਿਹਾ ਜਾ ਰਿਹਾ ਹੈ ਕਿ ਇੱਕ ਸਕੂਲ ਦੇ ਨੇੜੇ ਜੋ ਹੈ ਇਥੇ ਛੱਪੜ ਹੈ ਤੇ ਛੱਪੜ ਦੇ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਜੋ ਹੈ ਉਹ ਸਾਹਮਣੇ ਆਈ ਜਿਸ ਤੋਂ ਬਾਅਦ ਐਨਆਈਏ ਦੇ ਵੱਲੋਂ ਇੱਥੇ ਹੁਣ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਇਲਾਕਾ ਪੂਰਾ ਸੀਲ ਕਰ ਦਿੱਤਾ ਗਿਆ ਹੈ ਲੋਕਲ ਪੁਲਿਸ ਵੀ ਇੱਥੇ ਟੀਮਾਂ ਦੇ ਨਾਲ ਜਾਂਚ ਕਰ ਰਹੀਆਂ ਨੇ ਤਾਂ ਇੱਥੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆਂ ਦਰਅਸਲ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਜੋ ਹੈ ਐਨਆਈਏ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ ਇੱਥੇ ਕੁਝ ਦਿਨ ਪਹਿਲਾਂ ਗੁਰਦਾਸਪੁਰ ਦੇ ਹੀ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕਿਸੇ ਮਾਮਲੇ ਦੇ ਵਿੱਚ ਤੇ ਉਸ ਦੇ ਹੀ ਨਿਸ਼ਾਨ ਦੇ ਹੀ ਤੇ ਜੋ ਹੈ ਐਨਆਈਏ ਦੀ ਟੀਮ ਉਸ ਨੌਜਵਾਨ ਨੂੰ ਲੈ ਕੇ ਇੱਥੇ ਪੁੱਜੀ ਤੇ ਇੱਥੇ ਪੂਰਜਨ ਤੇ ਪਤਾ ਲੱਗਿਆ ਕਿ ਇੱਕ ਸਕੂਲ ਦੇ ਨੇੜੇ ਜੋ ਛੱਪੜ ਹੈ ਉਸ ਦੇ ਵਿੱਚ ਵਿਸਫੋਟਕ ਸਮੱਗਰੀ ਵਰਗੀ ਕੋਈ ਚੀਜ਼ ਹੋ ਸਕਦੀ ਹੈ ਜਿਸ ਤੋਂ ਬਾਅਦ ਦੱਸਿਆ ਕਿ ਹੁਣੇ ਤੇ ਜਾਂਚ ਪੜਤਾਲ ਟੀਮਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਲੋਕਲ ਪੁਲਿਸ ਵੀ ਉੱਥੇ ਮੌਜੂਦ ਹੈ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਪਿੰਡ ਪਾਮੜੀ ਦੀਆਂ ਜਿੱਥੇ ਕਿ ਇਸ ਵੇਲੇ ਜਾਂਚ ਪੜਤਾਲ ਚੱਲ ਰਹੀ ਹੈ ਤਾਂ ਫਿਲਹਾਲ ਬੰਬ ਨਿਰੋਧਕ ਟੀਮਾਂ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਮੌਕੇ ਤੇ ਮੌਜੂਦ ਨੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਬੰਬ ਵਿਸਫੋਟਕ ਚੀਜ਼ ਤੇ ਨਾ ਹੋਵੇ ਤਾਂ ਉਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਸੋ ਮੇਰੇ ਨਾਲ ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਉਹਨਾਂ ਤੋਂ ਵਧੇਰੀ ਜਾਣਕਾਰੀ ਲਵਾਂਗੇ ਗੁਰਪ੍ਰੀਤ ਜੀ ਕਿਵੇਂ ਦੇਖਦੇ ਹੋ ਇਹ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ NIA ਨੇ chape mari ਕੀਤੀ ਹੈ ਛੱਪੜ ਦੇ ਵਿੱਚ ਕੋਈ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ ਦਿਤਾਈ ਗਈ ਹੈ ਜੀ ਮੈਡਮ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਮਾਮਲਾ NIA ਦੇ ਵੱਲੋਂ ਅੱਜ ਪਹੁੰਚਿਆ ਜਿਵੇਂ ਵੀ ਇਹ ਪਿੰਡ ਦੇ ਵਿੱਚ ਪਹੁੰਚੇ ਇਸ ਦੇ ਪਿੱਛੇ ਜੇ ਗੱਲ ਕਰੀਏ ਤਾਂ 3 ਦਿਨ ਪਹਿਲਾਂ ਹੀ ਇਸੇ ਇਲਾਕੇ ਹਰਗੋਬਿੰਦਪੁਰ ਇਲਾਕੇ ਦੇ ਪਿੰਡ ਭੈਣੀ ਬਾਂਕਰ ਤੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਸੀ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਸੀ ਸਬੀ ਨਾਂ ਦੱਸਿਆ ਜਾ ਰਿਹਾ ਉਹਦਾ ਔਰ ਉਸੇ ਦੀ ਨਿਸ਼ਾਨਦੇਹੀ ਦੀ ਅੱਜ ਜਿਵੇਂ ਹੀ ਇਹ ਟੀਮ ਪਹੁੰਚੀ ਤਾਂ ਇੱਕ ਦੇਖਦੇ ਹੀ ਦੇਖਦੇ ਉੱਥੇ ਕੁਛ ਹੀ 10 ਮਿੰਟ ਬਾਅਦ ਜਿਹੜਾ ਕੋਈ ਕਰੀਬ 200 ਮੀਟਰ ਦਾ ਏਰੀਆ ਜਿਹੜਾ ਪੁਲਿਸ ਵੱਲੋਂ ਸੀਲ ਕਰ ਦਿੱਤਾ ਗਿਆ ਜੀ ਲੋਕਲ ਪੁਲਿਸ ਵੱਲੋਂ ਬਟਾਲਾ ਪੁਲਿਸ ਵੱਲੋਂ ਉੱਥੇ ਤਨਾਤੀ ਕੀਤੀ ਗਈ ਉਸ ਤੋਂ ਬਾਅਦ ਮੈਡੀਕਲ ਟੀਮਾਂ ਵੀ ਪਹੁੰਚਦੀਆਂ ਬੰਬ ਰੋਧਕ ਟੀਮਾਂ ਵੀ ਪਹੁੰਚਦੀਆਂ ਇੱਥੋਂ ਤੱਕ ਕਿ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚਦੀ ਹੈ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ ਕੋਈ ਵਿਸਫੋਟਕ ਸਮੱਗਰੀ ਜਿਹੜੀ ਹੈ ਇੱਕ ਛੱਪੜ ਹੈ ਔਰ ਉਹਦੇ ਲੱਗੇ ਇੱਕ ਨਿੱਜੀ ਸਕੂਲ ਵੀ ਹੈ ਔਰ ਉਹਦੇ ਉੱਥੇ ਜਿਹੜੀ ਹੈ ਉਹ ਕੋਈ ਵਿਸਫੋਟਕ ਸਮੱਗਰੀ ਹੋ ਸਕਦੀ ਹੈ ਜਾਂ ਕੋਈ ਬਲਾਸਟ ਹੋਇਆ ਉਹ ਤੋਂ ਇਹ ਕਹਿ ਸਕਦੇ ਆ ਕਿ ਡਿਸਪੋਜ਼ਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਜਦ ਕਿ ਐਮਆਈਏ ਹਮੇਸ਼ਾ ਹੀ ਜਿਵੇਂ ਲਈ ਆਪਣਾ ਕੋਈ ਵੀ ਟਾਸਕ ਲੈਂਦਾ ਤੇ ਕਦੀ ਵੀ ਜਿਹੜਾ মিডিਆ ਦੇ ਸਾਹਮਣੇ ਖੋਲ ਕੇ ਕੋਈ ਗੱਲ ਆਂਦੀ ਨਹੀਂ ਹੈ ਔਰ ਐਸੇ ਹਾਂਬਲੇ ਦੇ ਵਿੱਚ ਵੀ ਜੇ ਗੱਲ ਕਰੀਏ ਤੇ ਖੋਲ ਕੇ ਕੋਈ ਵੀ ਅਧਿਕਾਰੀ ਜਿਹੜਾ ਉਹ ਭਾਵੇਂ ਕੈਮਰੇ ਦੇ ਸਾਹਮਣੇ ਨਹੀਂ ਕੋਈ ਗੱਲ ਕਰਦੀ ਪਰ ਲੇਕਿਨ ਪਟਾਲਾ ਪੁਲਿਸ ਦੇ ਵਾਲਾ ਅਧਿਕਾਰੀ ਵੀ ਉੱਥੇ ਮੌਜੂਦ ਨੇ ਔਰ ਐਮਆਈਏ ਦੀ ਟੀਮ ਦੇ ਮੈਂਬਰਸ ਹੋਣਾ ਇੱਕ ਬਹੁਤ ਇੰਪੋਰਟੈਂਟ ਗੱਲ ਹੈ ਔਰ ਇਹ ਜਿਹੜੀ ਤਿਆਰੀ ਜਿਸ ਤਰੀਕੇ ਦੀ ਤਿਆਰੀ ਉਥੇ ਦੇਖਣ ਨੂੰ ਮਿਲੀ ਕਿ ਜਿਹੜੀ ਲੋਕਲ ਪੁਲਿਸ ਹੈ ਜਾਂ 200 ਮੀਟਰ ਦਾ ਏਰੀਆ ਜਿਹੜਾ ਸੀਲ ਕਰ ਦਿੱਤਾ ਗਿਆ ਕਿਸੇ ਨੂੰ ਵੀ ਆਵਾਜਾਈ ਨਹੀਂ ਜਾਂ ਦਿੱਤੀ ਗਈ ਵਿਆ ਭਾਵੜੀ ਪਿੰਡ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਘਰ ਦੇ ਅੰਦਰ ਹੀ ਰਹਿਣ ਦੀ ਆਖਿਆ ਗਿਆ ਜੀ ਗੁਰਪ੍ਰੀਤ ਜੀ ਕੋਈ ਪਤਾ ਲੱਗ ਸਕਿਆ ਹੈ ਕਿ ਕਿਹੜੇ ਮਾਮਲੇ ਦੇ ਵਿੱਚ ਇਹ ਨੌਜਵਾਨ ਗ੍ਰਫਤਾਰ ਹੋਇਆ ਸੀ ਕਿਉਂਕਿ ਬੰਬ ਵਿਸਫੋਟਕ ਵਰਗੀ ਕੋਈ ਚੀਜ਼ ਹੋਣਾ ਤਾਂ ਇਹ ਨੌਜਵਾਨ ਜੀ ਨੌਜਵਾਨ ਜੋ ਹੈ ਉਹ ਵੀ ਕੋਈ ਸੰਗੀਨ ਜੁਰਮ ਦੇ ਵਿੱਚ ਹੋਇਆ ਹੋਵੇਗਾ ਗ੍ਰਫਤਾਰ ਦੇਖੋ ਜਿਹੜੇ NIA ਵੱਲੋਂ ਪਿਛਲੇ ਕਾਫੀ ਦੇਰ ਤੋਂ ਜੇ ਬਾਰਡਰ ਡਿਸਟ੍ਰਿਕਟ ਦੀ ਗੱਲ ਕਰੀਏ ਤੇ ਬੜੀ ਕੁਝ ਕਰੀਬ ਮਹੀਨਿਆਂ ਤੋਂ ਹੀ ਇੱਕ ਇਨਵੈਸਟੀਗੇਸ਼ਨ ਜਿਹੜੀਆਂ ਵੱਖ-ਵੱਖ ਪਹਿਲੂਆਂ ਤੇ ਕੀਤੀਆਂ ਜਾ ਰਹੀਆਂ ਸੀ ਜਿਹੜੀ ਵਿਦੇਸ਼ੀ ਬੇਟੇ ਜਿਹੜੇ ਨੌਜਵਾਨ ਜਿਹੜੇ ਕੋਈ ਕੈਕਸਸ ਨੇ ਕੋਈ ਹਮਲੇ ਹੋਏ ਚਾਹੇ ਉਹ ਗਰਨੇਡ ਹਮਲੇ ਪੁਲਿਸ ਥਾਣਿਆਂ ਦੇ ਨਜ਼ਦੀਕ ਸੀ ਜਾਂ ਕੋਈ ਹੋਰ ਐਸੇ ਹਮਲੇ ਹੋਏ ਹੋਏ ਨੇ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਤਾਂ ਇਹ ਵੱਲੋਂ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ ਔਰ ਇਸੇ ਤੇ ਚੱਲ ਰਿਹਾ ਜੀ ਇਹ ਗੱਲ ਕਰੀਏ ਗੁਰਦਾਸਪੁਰ ਬਟਾਲਾ ਜਾਂ ਇਹਦੇ ਨੇੜਲੇ ਪਿੰਡਾਂ ਦੇ ਵਿੱਚ ਲਗਾਤਾਰ ਹੀ ਐਸੇ ਡੇਟ ਚੱਲਦੇ ਨੇ ਕਈ ਵਾਰ ਦੇਖਣ ਨੂੰ ਮਿਲਿਆ ਕਿ ਕਈ ਐਸੇ ਨੌਜਵਾਨਾਂ ਦੇ ਘਰਾਂ ਦੇ ਵਿੱਚ ਸਿਆ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਕੀਤੇ ਗਏ ਲੇਕਿਨ ਉਦੋਂ ਵੀ ਖੁਲਾਸਾ ਭਾਵੇਂ ਨਹੀਂ ਕੀਤਾ ਗਿਆ ਲੇਕਿਨ ਕਿਤੇ ਨਾ ਕਿਤੇ ਤਾਰਾਂ ਜਿਹੜੀਆਂ ਉਸ ਉਹਨਾਂ ਕੇਸਾਂ ਦੇ ਨਾਲ ਜੁੜੀਆਂ ਦੇਖ ਕੇ ਮਿਲੀਆਂ ਜਿਹੜੇ ਗਨਰੇਡ ਹਮਲੇ ਹੋਏ ਨੇ ਸ਼ਾਇਦ ਹੋ ਸਕਦਾ ਹੈ ਕਿ ਇਸ ਮਾਮਲੇ ਦਾ ਵੀ ਕੋਈ ਐਸਾ ਹੀ ਪਹਿਲੂ ਹੋਵੇ ਕਿਉਂਕਿ ਹਜੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਖੁਲਾਸਾ ਤਾਂ ਨਹੀਂ ਕੀਤਾ ਗਿਆ ਲੇਕਿਨ ਇਹ ਜ਼ਰੂਰ ਗੱਲ ਹੈਗੀ ਹੈ ਕਿ ਇੱਕ ਵਿਅਕਤੀ ਨੂੰ ਜ਼ਰੂਰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰੀ ਤੋਂ ਬਾਅਦ ਉਹਦੀ ਨਿਸ਼ਾਨਦੇਹੀ ਤੇ ਉਹਨੂੰ ਵੀ ਨਾਲ ਲਿਜਾ ਕੇ ਉਹਦੀ ਨਿਸ਼ਾਨਦੇਹੀ ਤੇ ਅੱਜ ਜਿਹੜੀ ਇਹ ਇਹ ਜਿਹੜੀ ਕਾਰਵਾਈ ਦੇ ਰੀ ਚੱਲ ਰਹੀ ਹੈ ਜੀ ਬहोत बहोत शुक्रिया गुरप्रीत जी जानकारी देने दे के लिए सो ਤੁਸੀਂ ਸੁਣਿਆ ਕਿ ਇਸ ਤਰੀਕੇ ਦੇ ਨਾਲ ਜੋ ਹੈ ਇਹ ਨੌਜਵਾਨ ਦੀ ਨਿਸ਼ਾਨਦੇਹੀ ਤੇ ਜੋ ਹੈ एनआईए ਦੀ ਟੀਮ ਗੁਰਦਾਸਪੁਰ ਦੇ ਪਿੰਡ ਭਾਮੜੀ ਦੇ ਵਿੱਚ ਪੁੱਜੀ ਹੈ ਜਿੱਥੇ ਕਿ ਸਕੂਲ ਦੇ ਨੇੜੇ ਦੱਸਿਆ ਜਾ ਰਿਹਾ ਹੈ ਕਿ ਕੋਈ ਛੱਪੜ ਹੈ ਤੇ ਛੱਪੜ ਦੇ ਵਿੱਚ ਹੀ ਇਸ ਵਿਅਕਤੀ ਨੇ ਕੋਈ ਵਿਸਫੋਟਕ ਵਰਗੀ ਵਸਤੂ